ਵੈਲਫੇਅਰ ਪ੍ਰੈਸ ਕਲੱਬ ਸੰਗਰੂਰ ਨੇ ਅੱਜ ਡੀਸੀ ਸਾਹਿਬ ਅਤੇ ਐਸਐਸਪੀ ਸਾਹਿਬ ਦੀ ਰਹਿਨਮਾਈ ਹੇਠ ਪੁਲਿਸ ਲਾਈਨ ਵਿਖੇ ਵੱਖ-ਵੱਖ ਤਰ੍ਹਾਂ ਦੇ ਬੂਟੇ ਲਗਾਏ। ਇਸ ਮੌਕੇ ਡੀਸੀ ਸਾਹਿਬ ਅਤੇ ਐਸਐਸਬੀ ਸਾਹਿਬ ਵੱਲੋਂ ਵਾਤਾਵਰਨ ਨੂੰ ਲੈ ਕੇ ਕਿਹਾ ਗਿਆ ਹੈ ਕਿ ਹਰ ਵਿਅਕਤੀ ਦਾ ਫਰਜ਼ ਬਣਦਾ ਹੈ ਕਿ ਉਹ ਬੂਟੇ ਲਗਾਵੇ। ਵਾਤਾਵਰਨ ਨੂੰ ਸਾਫ਼ ਰੱਖੀ ਇਸ ਦੇ ਨਾਲ ਉਹਨਾਂ ਨੇ ਕਿਸਾਨ ਭਰਾਵਾਂ ਨੂੰ ਬੇਨਤੀ ਕੀਤੀ ਹੈ ਕਿ ਜਦੋਂ ਤੁਸੀਂ ਨਾੜ ਨੂੰ ਅੱਗ ਲਗਾਉਂਦੇ ਹੋ ਤਾਂ ਬੂਟਿਆਂ ਨੂੰ ਵੀ ਅੱਗ ਲੱਗ ਜਾਂਦੀ ਹੈ। ਤੁਵੇਂ ਕਾਰਨ ਕਈ ਵਾਰ ਵੱਡੀਆਂ ਵਾਰਦਾਤਾਂ ਹੋ ਜਾਂਦੀਆਂ ਨੇ। ਇਸ ਦੇ ਨਾਲ ਦਰਖਤਾਂ ਉੱਪਰ ਰਹਿੰਦੇ ਪੰਛੀ ਵੀ ਕਈ ਵਾਰ ਆਪਣੀ ਜਾਨ ਗਵਾ ਬੈਠਦੇ ਨੇ। ਇਸ ਕਰਕੇ ਕਿਸਾਨਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਨਾੜ ਨੂੰ ਅੱਗ ਨਾ ਲਗਾਉਣ। ਇਹ ਥੀ ਕਿਹਾ ਗਿਆ ਹੈ ਕਿ ਇਹ ਉਪਜਾਊ ਮਿੱਟੀ ਹੈ ਨਾੜ ਨੂੰ ਅੱਗ ਲਗਾਉਣ ਦੇ ਨਾਲ ਇਸ ਦੇ ਹੀਟਲੇ ਤੱਤ ਖਤਮ ਹੋ ਜਾਂਦੇ ਨੇ ਹਰ ਇੱਕ ਵਿਅਕਤੀ ਨੂੰ ਬੂਟਾ ਲਗਾ ਕੇ ਵਾਤਾਵਰਨ ਨੂੰ ਸ਼ੁੱਧ ਕਰਨਾ ਚਾਹੀਦਾ ਹੈ ਇਸ ਬੰਦ ਵਿੱਚ ਡੀਸੀ ਸਾਹਿਬ ਅਤੇ ਐਸਐਸਪੀ ਸਾਹਿਬ ਹੋਰ ਕੀ ਕੁਝ ਕਹਿ ਰਹੇ ਨੇ ਜਰਾ ਤੁਸੀਂ ਵੀ ਅੱਜ ਪ੍ਰੈਸ ਕਲੱਬ ਸੰਗਰੂਰ ਜਿਹੜੀ ਹੈ ਉਹਨਾਂ ਨੇ ਬੜਾ ਵਧੀਆ ਇਨੀਸ਼ੀਏਟਿਵ ਲੈ ਕੇ ਔਰ ਪੁਲਿਸ ਲਾਈਨ ਸੰਗਰੂਰ ਦੇ ਵਿੱਚ ਐਸਐਸਪੀ ਸਾਹਿਬ ਤੇ ਮੇਰੇ ਕੋਲੋਂ ਤੇ ਹੋਰ ਸਾਰੇ ਇਹਨਾਂ ਦੇ ਆਫੀਸਰ ਸਬਾਨ ਔਰ ਸਾਰੇ ਜਰਨਲਿਸਟ ਜਿਹੜੇ ਨੇ ਸੰਗਰੂਰ ਦੇ ਉਹਨਾਂ ਵੱਲੋਂ ਇੱਕ ਬੜਾ ਵਧੀਆ ਕਾਰਜ ਜਿਹੜਾ ਆਰੰਭ ਕੀਤਾ ਗਿਆ ਹੈ ਅਸੀਂ এনवायरमेंट ਡਿਗਰਡੇਸ਼ਨ ਦੀ ਗੱਲ ਕਰਦੇ ਹਾਂ ਤਾਂ ਸਾਨੂੰ ਸਭ ਤੋਂ ਵੱਡੀ ਜਿਹੜੀ ਸਾਡੇ ਲਈ ਚੈਲੰਜ ਹੁੰਦਾ ਹੈ ਕਿ ਵੱਧ ਤੋਂ ਵੱਧ ਟ੍ਰੀ ਪਲਾਂਟ ਕਰੀਏ ਤਾਂ ਕਿ ਜਿਹੜੀ এনवायरमेंट ਡਿਗਰੀਡ ਹੋ ਰਿਹਾ ਸਾਡੇ ਟੈਂਪਰੇਚਰ ਵੱਧ ਰਿਹਾ ਹੈ ਗਲੋਬਲ ਵਾਰਮਿੰਗ ਹੋ ਰਹੀ ਹੈ ਉਹ ਸਭ ਨੂੰ ਖਤਮ ਕਰਨ ਦੇ ਲਈ ਅਸੀਂ ਜਿਹੜਾ ਹੈ ਸਾਡੀ ਸਭ ਤੋਂ ਵੱਡੀ ਐਫਫੇਡ ਹੋਣੀ ਚਾਹੀਦੀ ਕਿ ਜਿੰਨੀਆਂ ਸਾਨੂੰ ਖਾਲੀ ਥਾਵਾਂ ਮਿਲਦੀਆਂ ਹਨ ਉਹਨਾਂ ਵਿੱਚ ਵੱਧ-ਤੋਂ ਬੂਟੇ ਉਗਾਈਆਂ ਸੀ ਔਰ ਉਹਨਾਂ ਬੂਟਿਆਂ ਨੂੰ ਪਾਲੀ ਵੀ ਆਮ ਤੌਰ ਤੇ ਇਹ ਜਿਹੜੀਆਂ ਥਾਵਾਂ ਇਸ ਤਰ੍ਹਾਂ ਪੁਲਿਸ ਲਾਈਨ ਦੇ ਵਿੱਚ ਇੱਕ ਬੜਾ ਵਧੀਆ ਕੈਂਪਸ ਹੈ ਔਰ ਇਹਦੇ ਵਿੱਚ ਇਹਨਾਂ ਕੋਲ ਸਟਾਫ ਵੀ ਹੈ ਇਹਨਾਂ ਬੂਟਿਆਂ ਦੀ ਟੇਕ ਕੇਅਰ ਕਰਨ ਦੇ ਲਈ ਸੋ ਇੱਥੇ 100% ਜਿਹਨੂੰ ਕਹਾਂਗੇ ਜਿਹੜੀ ਬੂਟਿਆਂ ਦੀ ਚੱਲਣ ਦੀ ਜਿਹੜੀ ਰੇਟ ਹੈ ਉਹ 100% ਜਿਹੜਾ ਹੈ ਉਹ ਪੋਸੀਬਲ ਹੈ ਸੋ ਬਹੁਤ ਵਧੀਆ ਉਪਰਾਲਾ ਕੀਤਾ ਹੈ ਇਸ ਏਰੀਏ ਨੂੰ ਹੋਰ ਹਰਾ-ਭਰਾ ਕਰੇਗੀ ਔਰ ਇਸ ਏਰੀਏ ਦੇ ਲੋਕਾਂ ਦੇ ਲਈ ਜਿਹੜਾ ਹੈ ਵਧੀਆ ਗ੍ਰੀਨ ਲੰਗਸ ਜਿਹੜੇ ਹੈ ਉਹਦਾ ਇੱਕ ਉਪਰਾਲਾ ਹੋਏਗਾ ਸੋ ਮੈਂ ਬਹੁਤ ਮੁਬਾਈ ਦਿਨਾ ਪੈਸ ਕਲੱਬ ਨੂੰ ਕਿ ਉਹਨਾਂ ਨੇ ਅੱਜ ਇਹ ਇਨੀਸ਼ੀਏਟਿਵ ਲੈ ਕੇ ਪੁਲਿਸ ਲਾਈਨ ਦੇ ਵਿੱਚ ਵਨ ਮੋਥਸ ਉਹ ਜਿਹੜਾ ਸ਼ੁਰੂ ਕੀਤਾ ਸਾਹਿਬ ਨੂੰ ਕੀ ਕਹਾਂਗੇ ਜਿਹੜੇ ਸੜਕ ਦੇ ਕਿਨਾਰੇ ਬੂਟੇ ਲੱਗਦੇ ਹੁੰਦੇ ਨੇ ਕਈ ਵਾਰ ਅੱਗ ਲੱਗ ਜਾਂਦੀ ਹੈ ਤਾਂ ਫਿਰ ਕੀ ਕੀਤਾ ਜਾ ਸਕਦਾ ਦੇਖੋ ਕਿਸਾਨ ਵੀਰਾਂ ਨੂੰ ਅਸੀਂ ਹਮੇਸ਼ਾ ਜੀ ਅਪੀਲ ਕਰਦੇ ਹਾਂ ਕਿ ਜਦੋਂ ਵੀ ਸਾਡੀ ਫਸਲ ਹੁੰਦੀ ਹੈ ਚਾਹੇ ਉਹ ਝੋਨੇ ਦੀ ਫਸਲ ਹੈ ਚਾਹੇ ਕਣਕ ਦੀ ਫਸਲ ਆ ਝੋਨੇ ਦੀ ਫਸਲ ਦੇ ਵਿੱਚ ਤੇ ਸਟਬਲ ਬਰਨਿੰਗ ਦੀ ਪ੍ਰੋਬਲਮ ਹੈ ਹੀ ਸੀ ਇਸ ਵਾਰ ਕਣਕ ਦੇ ਵਿੱਚ ਵੀ ਕੁਝ ਕਿਸਾਨਾਂ ਨੇ ਜਿਹੜਾ ਹੈ ਉਹ ਨਾੜ ਨੂੰ ਅੱਗ ਲਾਈ ਹੈ ਉਹਦੇ ਨਾਲ ਚਾਹੇ ਝੋਨੇ ਦਾ ਨਾੜ ਝੋਨੇ ਦੀ ਪਰਾਲੀ ਹੋਵੇ ਜਾਂ ਕਣਕ ਦਾ ਨਾੜ ਹੋਵੇ ਜੇਕਰ ਅਸੀਂ ਉਹਨੂੰ ਅੱਗ ਲਗਾਉਂਦੇ ਹਾਂ ਤਾਂ ਖੇਤਾਂ ਦੇ ਕਿਨਾਰੇ ਤੇ ਜਿਹੜੇ ਫੋਰੈਸਟ ਜਿਹੜਾ ਸਾਡਾ ਟਰੀਜ਼ ਲੱਗੇ ਹੁੰਦੇ ਨੇ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਹੈ ਜਲ ਜਾਂਦੇ ਨੇ ਉਹਨਾਂ ਉੱਤੇ ਰਹਿਣ ਵਾਲੇ ਪੰਛੀ ਜਿਹੜੇ ਨੇ ਉਹਨਾਂ ਦੇ ਆਲਣੇ ਵੀ ਜਲ ਜਾਂਦੇ ਨੇ ਸੋ ਔਰ ਉਸ ਤੋਂ ਇਲਾਵਾ ਮਨੁੱਖੀ ਜਾਨਾਂ ਦੇ ਵਿੱਚ ਜਿਹੜੀ ਹੈ ਉਹਦੀ ਵੀ ਮਨੁੱਖੀ ਵੀ ਜਾਨਾਂ ਵੀ ਜਾਂਦੀਆਂ ਨੇ ਕਿਉਂਕਿ ਐਕਸੀਡੈਂਟ ਜਿਹੜੇ ਧੂਏਂ ਕਰਕੇ ਐਕਸੀਡੈਂਟs ਨੇ ਉਹਨਾਂ ਤੁਸੀਂ ਵੇਖਿਆ ਹੋਊਗਾ ਕਈ ਵਾਰੀ ਮੋਟਰਸਾਈਕਲ ਤੇ ਬੈਠਾ ਕੋਈ ਸਵਾਰ ਹੈ ਉਹ ਸਿੱਧਾ ਧੂਏਰੇ ਜਾਵੜਿਆ ਔਰ ਉਹਨੂੰ ਨਹੀਂ ਪਤਾ ਲੱਗਿਆ ਔਰ ਚੁਲਸ ਗਿਆ ਸੋ ਇਹੋ ਜਿਹੇ ਇਨਸੀਡੈਂਟ ਹੁੰਦੇ ਨੇ ਸੋ ਮੇਰੀ ਕਿਸਾਨ ਵੀਰਾਂ ਨੂੰ ਅਪੀਲ ਹੈ ਕਿ ਉਹ ਕਿਸੇ ਵੀ ਤਰ੍ਹਾਂ ਦੀ ਜਿਹੜੀ ਸਟੱਬਲ ਹੈ ਚਾਹੇ ਉਹ ਝੋਨੇ ਦੀ ਪਰਾਲੀ ਹੈ ਜਾਂ ਉਹ ਕਣਕ ਦਾ ਨਾਲ ਹੈ ਉਹਨੂੰ ਅੱਗ ਨਾ ਲਗਾਉਣ ਇਹ ਆਪਣੇ ਵਾਤਾਵਰਣ ਨੂੰ ਬਚਾਓ ਔਰ ਆਪਣੇ ਖੇਤਾਂ ਦੀ ਜਿਹੜੀ ਹੈ ਉਤਪਾਦਕਤਾ ਜਿਹੜੀ ਹੈ ਉਹ ਵਧਾਓ ਉਹਨਾਂ ਦੇ ਵਿੱਚ ਜ਼ਰੂਰੀ ਤੱਤ ਜਿਹੜੇ ਨੇ ਪਿਛਲੇ ਦਿਨ ਤੁਸੀਂ ਅਖਬਾਰਾਂ ਚ ਪੜਿਆ ਹੋਵੇਗਾ ਕਿ ਪੰਜਾਬ ਦੇ ਵਿੱਚ ਜਿਹੜੇ ਸਾਡੇ ਪੌਸ਼ਟਿਕ ਤੱਤ ਸੀ ਜਿਹੜੇ ਜਮੀਨ ਦੇ ਵਿੱਚ ਉਹਨਾਂ ਦੇ ਵਿੱਚ ਬਹੁਤ ਭਾਰੀ ਰਿਡਕਸ਼ਨ ਆਈ ਹੈ ਕਿਉਂਕਿ ਅਸੀਂ ਪਰਾਲੀ ਨੂੰ ਅੱਗ ਲਾਉਣ ਤੋਂ ਹਟ ਨਹੀਂ ਰਹੇ ਅਸੀਂ ਨਾੜ ਨੂੰ ਅੱਗ ਲਾਉਣ ਤੋਂ ਹਟ ਨਹੀਂ ਰਹੇ ਸਾਰਾ ਅਸੀਂ ਜੋ ਵੀ ਕੁਦਰਤ ਨੇ ਸਾਡੇ ਖੇਤਾਂ ਦੇ ਵਿੱਚ ਪੌਸ਼ਟਿਕ ਤੱਤ ਜਿਹੜੇ ਉਹ ਫਸਲਾਂ ਦੇ ਨਾਲ ਬਣਾਉਂਦੇ ਨੇ ਉਹ ਅਸੀਂ ਅੱਗ ਲਾ ਕੇ ਸਾੜ ਰਹੇ ਆ ਸੋ ਇਸ ਕਰਕੇ ਮੇਰੀ ਕਿਸਾਨ ਵੀਰਾਂ ਨੂੰ ਅਪੀਲ ਹੈ ਕਿ ਉਹ ਇਹ ਅਜਿਹੀ ਜਿਹੜੀ ਕੁਰੀਤੀ ਹੈ ਉਸ ਤੋਂ ਬਚਣ ਔਰ ਆਪਣੇ ਖੇਤਾਂ ਦੇ ਵਿੱਚ ਜਿਹੜਾ ਹੈ ਪਰਾਲੀ ਦਾ ਪ੍ਰਬੰਧਨ ਵਧੀਆ ਕਰਨ ਸਾਡੇ ਵੱਲੋਂ ਮਸ਼ੀਨਰੀ ਵੀ ਉਹਨਾਂ ਨੂੰ ਪਿਛਲੇ ਸਾਲਾਂ ਨੂੰ ਦਿੱਤੀ ਗਈ ਹੈ ਇਸ ਸਾਲ ਵੀ ਜਿਹੜੀ ਹੈ ਤਕਰੀਬਨ 27 ਕਰੋੜ ਦੀ ਸਬਸਿਡੀ ਜਿਹੜੀ ਹੈ ਉਹ ਪੰਜਾਬ ਗਵਰਨਮੈਂਟ ਵੱਲੋਂ ਜ਼ਿਲ੍ਹਾ ਸੰਗਰੂਰ ਦੇ ਲਈ ਦਿੱਤੀ ਜਾ ਰਹੀ ਹੈ ਔਰ ਬਹੁਤ ਵੱਡੀ ਗਿਣਤੀ ਵਿੱਚ ਐਰਕੀ ਐਪਲੀਕੇਸ਼ਨ ਸਾਡੇ ਕੋ ਆਈਆਂ ਨੇ ਔਰ ਮੈਨੂੰ ਆਸ ਹੈ ਕਿ ਸਾਡੇ ਕਿਸਾਨ ਵੀਰ ਜਿਹੜੇ ਨੇ ਇਹਨਾਂ ਖੇਤੀਬਾੜੀ ਸੰਧਾਂ ਨੂੰ ਅਪਣਾਉਂਦੇ ਹੋਏ ਪਰਾਲੀ ਦਾ ਪ੍ਰਬੰਧਨ ਆਪਣੇ ਖੇਤਾਂ ਮੈਂ ਸਾਡੇ ਅਫਸਰ ਸਹਿਬਾਨ ਅਤੇ ਪ੍ਰੈਸ ਕਲੱਬ ਸੰਗਰੂਰ ਇੱਥੇ ਇਕੱਠੇ ਹੋਏ ਹਾਂ ਪੁਲਿਸ ਲਾਈਨ ਸੰਗਰੂਰ ਦੇ ਵਿੱਚ ਤੇ ਪ੍ਰੈਸ ਕਲੱਬ ਨੂੰ ਦੀ ਮੈਂ ਸ਼ਲਾਘਾ ਕਰਾਂਗਾ ਕਿ ਉਹਨਾਂ ਦੀ ਪਹਿਲ ਕਦਮੀ ਨਾਲ ਅਸੀਂ ਅੱਜ ਇੱਥੇ ਇਕੱਠੇ ਹੋ ਕੇ ਵਨ ਮਹotsਵ ਦੀ ਸ਼ੁਰੂਆਤ ਕੀਤੀ ਹੈ ਅਸੀਂ ਪੇੜ ਪੌਦੇ ਬੂਟੇ ਇੱਥੇ ਪੁਲਿਸ ਲਾਈਨ ਦੇ ਵਿੱਚ ਲਗਾ ਕੇ ਤੇ ਇੱਕ ਮੈਸੇਜ ਦਿੱਤਾ ਹੈ ਲੋਕਾਂ ਨੂੰ ਕਿ ਤੁਸੀਂ ਵੀ ਇਸ ਵਿੱਚ ਸ਼ਾਮਿਲ ਹੋ ਤਾਂ ਕਿ ਆਪਾਂ ਆਪਣੀ এনਵਾਇਰਨਮੈਂਟ ਨੂੰ ਆਪਣੇ ਵਾਤਾਵਰਣ ਨੂੰ ਬਚਾ ਸਕੀਏ ਜਦੋਂ ਆਪਾਂ ਬੂਟੇ ਲਾਨਦੇ ਹਾਂ ਤਾਂ ਸੋਇਲ ਕਨਜ਼ਰਵੇਸ਼ਨ ਹੁੰਦੀ ਹੈ अपना सॉयल इरोजन तो बचता है नाल ही नाल अपनी ऑक्सीजन वध जनरेट होंगी है तो कार्बन डाइऑक्साइड जो कि तपिश वादी है ग्लोबल वॉर्मिंग करती है वो कंजम्शन ये पेड़ पौधे करते हैं इस नाल अपने सब ल अपने फ्यूचर जनरेशन बहुत व्डे फायदे ने जिन्हों कि भी कह लिए घट्ट है, है इसलिए आप सब दे ही, ही के माध्यम राही मैं यही गुजारिश कराँगा कि सब आप कट्ठे होकर इस वन महोत्सव हिस्सा ले ਜਿਹੜਾ ਇਹ ਅਜੇ ਇੱਕ ਚੰਗੀ ਚੰਗੀ ਸ਼ੁਰੂਆਤ ਹੋਈ ਹੈ ਇਸ ਨੂੰ ਅੱਗੇ ਲੈ ਕੇ ਜਾਈਏ ਤੇ ਆਪਣੇ ਵਾਤਾਵਰਣ ਨੂੰ ਹੋਰ ਬਚਾਈਏ